ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਆ Fastway Sandesh। ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਗਵਾਰਾ, ਜਿੱਥੇ ਕਿ ਅਕਾਲੀਦਲ ਨੂੰ ਉਸ ਵੇਲੇ ਲੱਗਾ ਵੱਡਾ ਝਟਕਾ ਜਦੋਂ ਅਕਾਲੀਦਲ ਨੂੰ ਛੱਡ ਦਰਜਣਾ ਪਰਿਵਾਰ ਆਮ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਸਾਡੇ ਨਾਲ ਹੁਣ ਇੰਸਪੈਕਟਰ ਦਲਜੀਤ ਸਿੰਘ ਜੀ ਮੌਜੂਦ ਨੇ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਦਲ ਸਰਦਾਰ ਜਸਵਿੰਦਰ ਸਿੰਘ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਅੱਛਾ ਸਰ, ਪਹਿਲਾਂ ਤਾਂ ਬਹੁਤ ਬਹੁਤ ਮੋਸਟ welcome ਹੈ ਜੀ ਤੁਹਾਡਾ ਜੋ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ ਅੱਜ। ਸਰ, ਕਿੰਨੇ ਪਰਿਵਾਰ ਲੈ ਕੇ ਸ਼ਾਮਲ ਹੋਏ ਹੋ?
ਅਸੀਂ ਅੱਜ ਤਕਰੀਬਨ ਸੋਲਾਂ ਪਰਿਵਾਰ ਲੈ ਕੇ ਸ਼ਾਮਲ ਹੋਏ ਹਾਂ।
ਜੀ।
ਹਾਂਜੀ।
ਤੇ ਸਰ, ਕੀ ਲੱਗਾ ਪਾਰਟੀ ਦੀਆਂ ਨੀਤੀਆਂ ਵੇਖ ਕੇ ਕਿ ਚਾਹੇ ਕਿਸ ਤਰ੍ਹਾਂ?
ਪਾਰਟੀ ਦੀਆਂ ਨੀਤੀਆਂ ਵੇਖੀਆਂ ਵੀ ਜਿਹੜਾ ਕੰਮ ਕਹਿੰਦੇ ਉਹ ਕਰਦੇ ਆ, ਅਤੇ ਸਾਨੂੰ ਕੋਈ ਪਾਰਟੀ ਚੰਗੀ ਲੱਗੀ ਆ, ਅਸੀਂ ਇਸ ਕਰਕੇ ਅਕਾਲੀਦਲ ਛੱਡ ਕੇ ਅਤੇ ਆਮ ਆਦਮੀ ਪਾਰਟੀ 'ਚ ਦਾਖਲ ਹੋਏ ਹਾਂ।
ਜੀ। ਜੀ ਜੀ। ਜਦੋਂ ਸਾਡੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਮੰਨ ਲਓ ਗੁਰਦਾਸਪੁਰ ਜ਼ਿਲ੍ਹੇ ਤੋਂ ਜਿੱਤ ਪ੍ਰਾਪਤ ਕਰਦੇ ਨੇ, ਤੇ ਸਰ ਆਪਾਂ ਕੋਈ ਉਹਨਾਂ ਦੇ ਅਗਾੜੀ ਅਪੀਲ ਰੱਖ ਸਕੀਏ ਔਰ ਸਾਡੇ ਸੀ ਐਮ ਮਾਨ ਦੇ ਅਗਾੜੀ ਕੋਈ ਅਪੀਲ ਰੱਖ ਸਕੀਏ ਕਿ ਸਾਡਾ ਬਾਰਡਰ ਏਰੀਆ ਪੈ ਜਾਂਦਾ ਸਰ, ਸਾਡੇ ਏਰੀਆ ਨੂੰ ਕੋਈ ਇੰਡਸਟਰੀ ਨਹੀਂ ਲੱਗਦੀ, ਆਪਾਂ ਉਹਨਾਂ ਕੋਲ ਕੋਈ ਇੰਡਸਟਰੀ ਪ੍ਰੋਵਾਈਡ ਕਰਵਾ ਸਕੀਏ ਆਪਣੇ ਏਰੀਏ ਦੇ ਵਿੱਚ, ਤਾਂ ਜੋ ਕਿ ਸਾਡੇ ਪੜ੍ਹੇ ਲਿਖੇ ਨੌਜਵਾਨ M A M A B Ed ਕੀਤੇ ਮੁੰਡੇ ਜਿਹੜੇ ਬਾਹਰ ਜਾਣ ਡੇ ਨੇ, ਉਹਨਾਂ ਨੂੰ ਇੱਥੇ ਰੁਜ਼ਗਾਰ ਮਿਲ ਸਕੇ। ਸਰ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਾਡੇ ਕਲਸੀ ਸਾਹਿਬ ਇੱਥੋਂ ਜਿੱਤ ਕੇ ਜਾਂਦੇ ਆ ਸਾਡੇ ਗੁਰਦਾਸਪੁਰ ਹਲਕੇ ਤੋਂ।
ਜੀ।
ਅਸੀਂ ਕਲਸੀ ਦੇ ਰਾਹੀਂ ਆਪਾਂ ਜਾ ਕੇ ਹਰਭਜਨ ਸਿੰਘ ਆਪਣੇ ਮਾਨ ਨੂੰ, ਮਾਨ ਸਾਹਿਬ ਨੂੰ ਮਿਲਾਂਗੇ ਅਤੇ ਸਾਰੀਆਂ ਗੱਲਾਂ ਜੋ ਆਪਣੇ ਬਾਰਡਰ ਏਰੀਏ ਦੀਆਂ ਉਹਨਾਂ ਦੇ ਨੋਟਿਸ 'ਚ ਲਿਆਵਾਂਗੇ।
ਜੀ। ਜੀ। ਅੱਛਾ ਸਰ, ਹੁਣ ਆਪਾਂ ਗੱਲ ਕਰਨੀ ਚਾਹਾਂਗੇ ਕਿ ਜਿਵੇਂ ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਲੋਕ ਸਭਾ ਚੋਣਾਂ ਦੇ ਉਮੀਦਵਾਰ ਨੇ ਜਿਹੜੇ, ਔਰ ਸਾਡੇ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਉਹਨਾਂ ਦਾ ਪਬਲਿਕ ਨੂੰ ਵਿਚਰਨਾ, ਪਬਲਿਕ ਨੂੰ ਡੀਲ ਕਰਨਾ ਕਿਵੇਂ ਦਾ ਲੱਗਦਾ ਤੁਹਾਨੂੰ?
ਦੇਖੋ ਜੀ, ਜਿਹੜਾ ਰੰਧਾਵਾ ਸਾਹਿਬ ਹੈ, ਮੈਂ ਅੱਜ ਪਹਿਲੀ ਵਾਰੀ ਉਹਨਾਂ ਨਾਲ ਮੁਲਾਕਾਤ ਕੀਤੀ ਹੈ ਅਤੇ ਇਸ ਪਾਰਟੀ ਵਿੱਚ ਜੁਆਇਨ ਕੀਤਾ ਉਹਨਾਂ ਦੇ ਰਾਹੀਂ ਅਤੇ ਆਪਣੇ ਸੋਲਾਂ ਸਤਾਰਾਂ ਘਰ ਜਿਹੜੇ ਆਪਾਂ ਉਹ ਨਾਲ ਜੁਆਇਨ ਕਰਾਏ ਆ।
ਜੀ।
ਉਹਨਾਂ ਦੀ ਬੋਲਚਾਲੀ ਮੈਨੂੰ ਤਾਂ ਬਹੁਤ ਵਧੀਆ ਲੱਗੀ ਆ।
ਜੀ।
ਬਾਕੀ ਪਿੰਡਾਂ 'ਚ ਵਿਚਰਨ ਵਾਲੇ ਬੰਦੇ ਨੇ, ਜਿਹੜੀ ਗੱਲ ਕਰਦੇ ਆ ਉਹ 'ਤੇ ਉਤਰਨ ਵਾਲੇ ਬੰਦੇ ਆ।
ਠੀਕ ਹੈ ਜੀ। ਤੇ ਸਰ, ਹੁਣ ਆਪਾਂ ਗੱਲ ਕਰਨੀ ਚਾਹਾਂਗੇ ਕਿ ਜੋ ਸੀ ਐਮ ਸਾਹਿਬ ਨੇ ਵਾਅਦਾ ਕੀਤਾ ਵੀ ਤੇਰਾਂ ਜ਼ੀਰੋ ਵਾਲਾ ਮੁਕਾਬਲਾ ਚੱਲੇਗਾ ਪੰਜਾਬ ਦੇ ਵਿੱਚ, ਸਰ ਤੇਰਾਂ ਜ਼ੀਰੋ ਵਾਲਾ ਹੀ ਹੋਏਗਾ?
ਇਹ ਮੈਂ ਗੱਲ ਨਹੀਂ ਕਹਿ ਸਕਦਾ ਕਿਉਂਕਿ ਲੋਕਾਂ ਦੇ ਹੱਥਾਂ 'ਚ ਆ, ਲੋਕ ਪਤਾ ਨਹੀਂ ਕਿੱਧਰ ਨੂੰ ਤੁਰ ਪੈਣੇ ਆ।
ਜੀ। ਜੀ।
ਬਾਕੀ ਇਹ ਆ ਵੀ ਇਹ ਵੋਟਾਂ ਜ਼ਰੂਰ ਜਿੱਤਣਗੇ, ਲੱਗਦਾ ਆਪਣੀ ਵੋਟ 'ਤੇ ਕਾਮਯਾਬ ਹੋਣਗੇ ਮੈਨੂੰ ਲੱਗਦਾ।
ਠੀਕ ਹੈ ਜੀ। ਸਰ, ਸਾਡੇ ਜਿਹੜੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਲੋਕ ਸਭਾ ਚੋਣਾਂ ਦੇ ਉਮੀਦਵਾਰ ਔਰ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਸਰ ਦਿਨ ਬਰ ਦਿਨ ਪਿੰਡੋਂ ਪਿੰਡ ਮੀਟਿੰਗਾਂ ਕਰ ਰਹੇ ਨੇ। ਸਰ, ਲੋਕ ਪ੍ਰਤੀ ਕਿੱਦਾਂ ਦਾ ਲੋਕਪ੍ਰਿਅਤਾ ਕਿੱਦਾਂ ਦੀ ਵੱਧ ਰਹੀ ਆ, ਕਿ ਕੀ ਲੱਗਦਾ ਕਿ ਯਾਰ ਕੀ ਹਲਕੇ ਦੇ ਵਿੱਚ ਕੀ ਨਵਾਂ ਮੋੜ ਮੁੜੇਗਾ?
ਲੋਕਾਂ ਹਾਂ ਲੋਕਾਂ ਦੀ ਲੋਕਪ੍ਰਿਯਤਾ ਬਹੁਤ ਜ਼ਿਆਦਾ ਵੱਧ ਰਹੀ ਹੈ ਇਸ ਵੇਲੇ।
ਜੀ।
ਜਿਹੜੇ ਜਿਹੜੀ ਪਿੰਡ ਜਾਂਦੇ ਆ ਉੱਥੇ ਲੋਕ ਹਜ਼ਾਰਾਂ ਦੇ ਹਿਸਾਬ ਨਾਲ ਇਹਨਾਂ 'ਤੇ ਇਕੱਠ ਹੁੰਦਾ ਹੈ ਅਤੇ ਜਿਹੜੀ ਗੱਲ ਕਰਦੇ ਆ, ਮੈਂ ਪਹਿਲਾਂ ਕਹਿ ਚੁੱਕਾ ਵੀ ਉਹ ਗੱਲ 'ਤੇ ਪੂਰਾ ਉਤਰਦੇ ਆ।
ਜੀ।
ਇਸ ਕਰਕੇ ਲੋਕਾਂ ਦਾ ਪਿਆਰ ਬਹੁਤ ਵੱਧ ਗਿਆ ਇਸ ਪਾਰਟੀ ਨਾਲ ਅਤੇ ਬਾਕੀ ਅੱਗੇ ਆਉਣ ਵਾਲਾ ਸਮਾਂ ਦੱਸੂਗਾ।
ਜੀ। ਠੀਕ ਹੈ ਜੀ। ਅੱਛਾ ਸਰ, ਕਿਹੜੇ ਕਿਹੜੇ ਵਾਅਦੇ ਹੁਣ ਤੱਕ ਸੀਐਮ ਸਾਹਿਬ ਦੇ ਪੂਰੇ ਹੋ ਚੁੱਕੇ ਨੇ ਤੇ ਕਿੰਨੇ ਕੁ ਅਜੇ ਅਧੂਰੇ ਨੇ?
ਦੇਖੋ ਜੀ, ਸੀ ਐਮ ਸਾਹਿਬ ਦੇ ਜਿੱਦਾਂ ਇਹਨਾਂ ਹਸਪਤਾਲ ਖੋਲ੍ਹੇ ਆ, ਮੁਹੱਲਾ ਕਲੀਨਿਕ ਖੋਲ੍ਹੇ ਆ, ਉਹਨਾਂ 'ਚ ਬਹੁਤ ਆਮਦਨ ਲੋਕਾਂ ਦੀ, ਦਵਾਈਆਂ ਫ੍ਰੀ ਮਿਲਦੀਆਂ ਨੇ, ਲੋਕ ਬਹੁਤ ਸੌਖੇ ਨੇ।
ਜੀ। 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 ਜੀ।
ਥਾਣੇ ਦੇ ਜਿਹੜੀਆਂ ਗੱਡੀਆਂ ਨੇ, ਐਕਸੀਡੈਂਟਲ ਗੱਡੀਆਂ ਜਿਹੜੀਆਂ ਲਾਈਆਂ ਨੇ ਇੱਧਰ ਵੀ ਜਿਹੜੇ ਐਕਸੀਡੈਂਟ ਹੋਣ ਤੇ ਉਹਨਾਂ ਦੀ ਮਦਦ ਕਰਨਗੇ, ਉਹ ਗੱਡੀਆਂ ਬਹੁਤ ਕਾਮਯਾਬ ਹੋਈਆਂ ਨੇ।
ਜੀ। ਜੀ।
ਬਾਕੀ ਉਹਨਾਂ ਦਾ ਸਮਾਨ ਬਹੁਤ ਆ, ਹਰ ਚੀਜ਼ ਉਹਨਾਂ ਦੇ ਵਿੱਚ ਆ।
ਜੀ।
ਅਤੇ ਉਹ ਟਾਈਮ ਦੇ ਮੈਡੀਕਲ ਸਹੂਲਤ ਸਾਰੀ ਗੱਡੀਆਂ ਨੇ, ਉਹ ਜਿੱਥੇ ਵੀ ਐਕਸੀਡੈਂਟ ਹੁੰਦਾ ਦਸਾਂ ਵੀਹਾਂ ਮਿੰਟਾਂ ਦੇ ਵਿੱਚ ਤੀਹ ਤੀਹ ਕਿਲੋਮੀਟਰ ਦਾ ਉਹਨਾਂ ਦਾ ਏਰੀਆ ਆ ਅਤੇ ਦਸ ਵੀਹ ਮਿੰਟ ਦੇ ਵਿੱਚ ਉੱਥੇ ਪਹੁੰਚ ਜਾਂਦੀਆਂ ਨੇ।
ਮੈਡੀਕਲ ਸਹੂਲਤ ਸਾਰੀ। ਜੀ। ਜੀ। ਠੀਕ ਹੈ ਜੀ, ਧੰਨਵਾਦ। ਅੱਛਾ ਜੀ, ਮੈਂ senior reporter Onkar Singh, cameraman Gagandeep ਦੇ ਨਾਲ, ਧੰਨਵਾਦ।